ਨੰਬਰਦਾਰ ਮਿਲਖਾ ਸਿੰਘ ਕੱਚਾ ਪੱਕਾ ਜੋਨ ਘਰਿਆਲਾ ਤੋਂ ਆਪ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਐਲਾਨੇ, ਕਿਹਾ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਆਪ ਸੁਪਰੀਮੋ ਕੇਜਰੀਵਾਲ, ਮੁੱਖ ਮੰਤਰੀ ਮਾਨ ਅਤੇ ਐਮਐਲਏ ਧੁੰਨ ਦੇ ਸਿਆਸੀ ਸਲਾਹਕਾਰ ਦਾ ਕੀਤਾ ਧੰਨਵਾਦ। ਇਸ ਮੌਕੇ ਤੇ ਸੀਨੀਅਰ ਆਪ ਆਗੂਆਂ 'ਚ ਪ੍ਰਦੀਪ ਸਿੰਘ ਕੱਚਾ ਪੱਕਾ, ਤਲਵਿੰਦਰ ਸਿੰਘ ਕੱਚਾ ਪੱਕਾ, ਨੰਬਰਦਾਰ ਗੁਰਜੰਟ ਸਿੰਘ ਥੇਚਾਲ, ਜੋਧਬੀਰ ਸਿੰਘ ਅਤੇ ਨੰਬਰਦਾਰ ਮਿਲਖਾ ਸਿੰਘ ਕੱਚਾ ਪੱਕਾ ਨੂੰ ਸਨਮਾਨਿਤ ਕੀਤਾ ਅਤੇ ਵਧਾਈਆਂ ਦਿੱਤੀਆਂ।
ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਮਿਲਖਾ ਸਿੰਘ ਨੰਬਰਦਾਰ, ਪਿੰਡ ਕੱਚਾ ਪੱਕਾ।
ਹਲਕਾ ਕਿਹੜਾ ਤੁਹਾਡਾ ਜੀ?
ਆਪਣਾ ਖੇਮਕਰਨ ਹਲਕਾ।
ਤੇ ਕਿਸ ਤਰ੍ਹਾਂ ਮ- ਤੁਹਾਨੂੰ ਪਾਰਟੀ ਨੇ ਕੀ ਮਾਨ ਦਿੱਤਾ ਵਾ ਹੁਣ ਜਿਹੜਾ?
ਆਪਾਂ ਨੂੰ ਪਾਰਟੀ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਤੇ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਹੋਣਾ ਦਾ, ਇੱਕ ਗਰੀਬ ਗਰੀਬ ਪਰਿਵਾਰ ਨੂੰ ਟਿਕਟ ਦਿੱਤੀ ਆ। ਇੱਕ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਹੋਣਾ ਦਾ ਤੇ ਦੂਸਰਾ ਜਿਹੜੇ ਉਹਨਾਂ ਦੇ ਸਿਆਸੀ ਸਲਾਹਕਾਰ ਵਾ ਸਰਦਾਰ ਹਰਜਿੰਦਰ ਸਿੰਘ ਬੁਰਜ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਸਾਨੂੰ ਇਹ ਸੀਟ ਦੇ ਕਾਬਲ ਸਮਝਿਆ ਉਹਨਾਂ ਨੇ। ਬਾਕੀ ਜਿੰਨੇ ਇਲਾਕੇ ਦੇ ਸਰਪੰਚ, ਉਹਨਾਂ ਨੂੰ ਬੇਨਤੀ ਆ ਕਿ ਆਪਾਂ ਰਲ ਕੇ ਰਹੀਏ ਸਾਰੇ ਤੇ ਇਹ ਸੀਟ ਨੂੰ ਜਿੱਤੀਏ ਤੇ ਧੰਨਵਾਦ।
ਸਰਦਾਰ ਪ੍ਰਦੀਪ ਸਿੰਘ ਜੀ, ਤੁਹਾਡੇ ਕੱਚਾ ਪੱਕਾ ਨਗਰ ਤੋਂ ਨੰਬਰਦਾਰ ਮਿਲਖਾ ਸਿੰਘ ਜੀ ਨੂੰ ਪਾਰਟੀ ਆਮ ਪਾਰਟੀ ਨੇ ਜਿਹੜਾ ਵਾ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਐਲਾਨਿਆ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਜੀ ਇਸ ਨੂੰ?
ਅਸੀਂ ਸਰਦਾਰ ਸਰਵਣ ਸਿੰਘ ਧੁੰਦਾ, ਅਰਵਿੰਦ ਕੇਜਰੀਵਾਲ ਸਾਡਾ ਸੁਪਰੀਮੋ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਆਮ ਪਰਿਵਾਰ ਦੇ ਮੁੰਡੇ ਨੂੰ, ਸਧਾਰਨ ਪਰਿਵਾਰ ਦੇ ਮੁੰਡੇ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਐਲਾਨਿਆ ਏ, ਉਮੀਦਵਾਰ ਐਲਾਨਿਆ ਏ।
ਹੋਰਨਾਂ ਪਾਰਟੀਆਂ, ਵਿਰੋਧੀ ਪਾਰਟੀਆਂ ਵੱਲੋਂ ਵੀ ਉਮੀਦਵਾਰ ਆਪਣੇ ਐਲਾਨੇ ਜਾ ਰਹੇ ਆ ਤੇ ਉਹਨਾਂ ਨਾਲ ਮੁਕਾਬਲਾ ਕਿਸ ਤਰ੍ਹਾਂ ਵੇਖਦੇ ਤੁਸੀਂ ਆਮ ਪਾਰਟੀ ਆਪਣੀ ਦਾ?
ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਮੁਕਾਬਲਾ ਨਹੀਂ ਆ। ਸਰਦਾਰ ਮਿਲਖਾ ਸਿੰਘ ਦੀ ਵੱਡੀ ਲੀਡ ਨਾਲ ਜਿੱਤ ਹੋਊਗੀ। ਅਸੀਂ ਸਾਰੇ ਭਰਾ ਸੰਯੋਗ ਦਿਲੋਂ ਇਹਦੇ ਨਾਲ ਮਿਹਨਤ ਕਰਕੇ ਪਿੰਡ ਪਿੰਡ ਜਾਵਾਂਗੇ, ਸਾਰੇ ਸਰਪੰਚਾਂ ਸਾਹਿਬਾਨਾਂ ਨਾਲ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਚੌਦਾਂ ਤਰੀਕ ਦੀ ਇਲੈਕਸ਼ਨ ਆ, ਇਲੈਕਸ਼ਨ ਇਲੈਕਸ਼ਨ ਭੁਗਤਾਵਾਂਗੇ, ਚੰਗੀ ਲੀਡ ਨਾਲ ਜਿੱਤ ਹਾਸਲ ਕਰਾਂਗੇ। ਸਤਾਰਾਂ ਤਰੀਕ ਨੂੰ ਤਰਨ ਤਾਰਨ ਤੋਂ ਸਰਦਾਰ ਮਿਲਖਾ ਸਿੰਘ ਨੂੰ ਫੁੱਲਾਂ ਦੇ ਹਾਰਾਂ ਦੇ ਨਾਲ ਪਿੰਡ ਕੱਚੇ ਪੱਕੇ ਲਿਆਂਦਾ ਜਾਊਗਾ ਜੀ।